ਇੱਕ ਕਮੇਟੀ ਬਣਾਈ ਜਾਏਗੀ 31 ਮੈਂਬਰੀ, ਜਿਹੜਾ ਇਹ ਡਿਸਾਈਡ ਕਰੇਗੀ ਪ੍ਰਸ਼ਾਸਨ ਨੂੰ ਕਿੱਦਾਂ ਜਗਾਉਣਾ ਹੈਗਾ। ਪ੍ਰਸ਼ਾਸਨ ਸੁੱਤਾ ਪਿਆ ਹੈਗਾ, ਪ੍ਰਸ਼ਾਸਨ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੈਗਾ ਜਾਂ ਸਾਨੂੰ ਪ੍ਰੋਪਰ ਜਵਾਬ ਨਹੀਂ ਦੇ ਰਿਹਾ ਹੈਗਾ।
ਬੀਤੇ ਦਿਨੀ ਫਗਵਾੜਾ ਵਿਖੇ ਗਊ ਮਾਸ ਮਾਮਲੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੇ ਰੋਸ ਵਜੋਂ ਸਮੂਹ ਹਿੰਦੂ ਸੰਗਠਨਾਂ ਦੀ ਇੱਕ ਅਹਿਮ ਮੀਟਿੰਗ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ, ਜੀਟੀ ਰੋਡ, ਫਗਵਾੜਾ ਵਿਖੇ ਹੋਈ, ਜਿਸ ਵਿੱਚ ਜਿੱਥੇ ਪੁਲਿਸ ਦੇ ਢਿੱਲੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਗਾਏ ਗਏ, ਉੱਥੇ ਹੀ ਅਹਿਮ ਮੁੱਦਿਆਂ ਤੇ ਵੀ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਭਾਜਪਾ ਆਗੂ ਆਸ਼ੂ ਸਾਂਪਲਾ ਨੇ ਕਿਹਾ ਕਿ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੇ ਰੋਸ ਵਜੋਂ ਜਲਦ ਹੀ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ। ਉਨ੍ਹਾਂ ਨਾਲ ਹੀ ਕਿਹਾ ਕਿ ਬਣਾਈ ਗਈ ਕਮੇਟੀ ਆਉਣ ਵਾਲੇ ਦਿਨਾਂ ਵਿੱਚ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਕਰਨ ਬਾਰੇ ਵੀ ਵਿਚਾਰ ਕਰੇਗੀ। ਜਿਸ ਤੋਂ ਬਾਅਦ ਉਨ੍ਹਾਂ ਆਖਿਆ ਕਿ ਇਸ ਪੂਰੇ ਮਾਮਲੇ ਦਾ ਪਰਦਾਫਾਸ਼ ਕਰਨ ਲਈ ਵੀ ਅਹਿਮ ਵਿਚਾਰ ਚਰਚਾ ਕੀਤੀ ਗਈ ਹੈ। ਇਸ ਦੌਰਾਨ ਇੰਦਰਜੀਤ ਕਾਲੜਾ ਅਤੇ ਅਸ਼ੋਕ ਸੇਠੀ ਨੇ ਕਿਹਾ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਨਾ ਚਿਰ ਉਨ੍ਹਾਂ ਵੱਲੋਂ ਸੰਘਰਸ਼ ਨੂੰ ਜਾਰੀ ਰੱਖਿਆ ਜਾਵੇਗਾ। ਇਸ ਦੌਰਾਨ ਇੰਦਰਜੀਤ ਕਰਵਲ, ਰਮੇਸ਼ ਸਚਦੇਵਾ, ਬੱਲੂ ਵਾਲੀਆ, ਵਿਪਨ ਸ਼ਰਮਾ, ਸੁਰਿੰਦਰ ਚੋਪੜਾ, ਹਰੀਕਿਸ਼ਨ ਦੁੱਗਲ, ਅੰਕੁਰ ਬੇਦੀ, ਬੱਬੂ ਚੋਪੜਾ, ਦੀਪਕ ਭਾਰਦਵਾਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹਿੰਦੂ ਸੰਗਠਨਾਂ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ। ਅੱਜ ਜਿਹੜਾ ਕਿ ਪਰਸੋਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਅੱਜ ਦੀ ਜੋ 1 ਵਜੇ ਦੁਬਾਰਾ ਮੀਟਿੰਗ ਰੱਖੀ ਗਈ ਸੀਗੀ, ਅੱਜ ਉਹਦੇ ਵਿੱਚ ਸ਼ਹਿਰ ਦੇ ਕਾਫੀ ਮੋਹਤਬਰ ਹਰ ਰਾਜਨੀਤਿਕ, ਸਮਾਜਿਕ ਔਰ ਹਰ ਜਥੇਬੰਦੀਆਂ ਦੇ ਇੱਥੇ ਪਤਵੰਤੇ ਸੱਜਣ ਆਏ ਸੀਗੇ। ਅਸੀਂ ਉਹਨਾਂ ਦਾ ਆਇਆਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਤੈਅ ਕੀਤਾ ਗਿਆ ਆ ਕਿ ਅੱਜ ਇਸ ਦੇ ਲਈ ਇਹ ਜਿਹੜੀ ਮੁਹਿੰਮ ਜੋ ਚੱਲ ਰਹੀ ਹੈ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਜਾਂ ਉਹਦੀ ਢਿੱਲ ਜਿਹੜੀ ਮੋਹਰੇ ਆ ਰਹੀ ਹੈ, ਉਹਨੂੰ ਦੇਖਦੇ ਹੋਏ ਅੱਜ ਇੱਥੇ ਇੱਕ ਕਮੇਟੀ ਤਿਆਰ ਕੀਤੀ ਜਾਵੇਗੀ। ਉਹਦੇ ਵਿੱਚ ਸਮਾਜਿਕ ਜਿੰਨੇ ਵੀ ਸ਼ਹਿਰ ਦੇ ਪਤਵੰਤੇ ਸੱਜਣ ਹੈ, ਉਹਨਾਂ ਦੀ ਇੱਕ ਕਮੇਟੀ ਤਿਆਰ ਕੀਤੀ ਜਾਵੇਗੀ ਔਰ ਉਹ ਕਮੇਟੀ ਅਗਲਾ ਜੋ ਹੈ ਫੈਸਲਾ ਉਹ ਲਏਗੀ। ਔਰ ਸਾਡੇ ਸਾਰਿਆਂ ਨੂੰ ਬੇਨਤੀ ਆ ਕਿ ਸਾਰਿਆਂ ਨੇ ਇੱਥੇ ਇਹ ਵਿਚਾਰ ਕੀਤਾ ਕਿ ਅੱਜ ਦੇ ਅੱਜ ਹੀ ਜਾਂ ਜ਼ਿਆਦਾ ਕੱਲ੍ਹ ਤੱਕ ਇਹ ਕਮੇਟੀ ਜਿਹੜੀ ਤਿਆਰ ਹੋ ਜਾਏ। ਔਰ ਇੱਥੇ ਇੱਕ ਸੁਝਾਅ ਆਇਆ ਸੀਗਾ ਕਿ ਅਗਰ ਪ੍ਰਸ਼ਾਸਨ ਨਹੀਂ ਜਾਗਦਾ, ਸੋ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਤੈਅ ਕਰੇਗੀ ਕਿ ਕਿਸ ਦਿਨ ਤੋਂ ਉਹਦੇ ਲਈ ਅਸੀਂ ਭੁੱਖ ਹੜਤਾਲ ਤੇ ਜੋ ਹੈ ਉਹ ਫਗਵਾੜੇ ਦੇ ਵਿੱਚ ਬੈਠਾਂਗੇ। ਭੁੱਖ ਹੜਤਾਲ ਜਿਹੜੀ ਹੈ ਉਹ ਅਣਮਿੱਥੇ ਸਮੇਂ ਦੇ ਲਈ ਹੋਵੇਗੀ, ਉਹਦਾ ਕੋਈ ਸਮਾਂ ਨਹੀਂ ਤੈਅ ਕੀਤਾ ਜਾਏਗਾ ਕਿ ਕਿੰਨੇ ਦਿਨਾਂ ਲਈ ਭੁੱਖ ਹੜਤਾਲ ਹੋਏਗੀ।
ਅੱਜ ਜੋ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਹੈਗਾ ਕਿ ਪ੍ਰਸ਼ਾਸਨ ਦੇ ਕੰਮ ਤੋਂ ਖੁਸ਼ ਨਾ ਹੋ ਕੇ ਇਹਨਾਂ ਗਊ ਭਗਤ ਜਿਹੜੇ ਹੈਗੇ ਆ, ਇਹਨਾਂ ਦੀ ਨਿਰਾਸ਼ਾ ਹੈਗੀ ਆ। ਇਹ ਨਿਰਾਸ਼ਾ ਨੂੰ ਦੇਖਦੇ ਹੋਏ ਇੱਕ ਕਮੇਟੀ ਬਣਾਈ ਜਾਏਗੀ 31 ਮੈਂਬਰੀ, ਜਿਹੜਾ ਇਹ ਡਿਸਾਈਡ ਕਰੇਗੀ ਪ੍ਰਸ਼ਾਸਨ ਨੂੰ ਕਿੱਦਾਂ ਜਗਾਉਣਾ ਹੈਗਾ। ਪ੍ਰਸ਼ਾਸਨ ਸੁੱਤਾ ਪਿਆ ਹੈਗਾ, ਪ੍ਰਸ਼ਾਸਨ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੈਗਾ ਜਾਂ ਸਾਨੂੰ ਪ੍ਰੋਪਰ ਜਵਾਬ ਨਹੀਂ ਦੇ ਰਿਹਾ ਹੈਗਾ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੋ ਬੰਦੇ ਹੈਗੇ ਕਸੂਰਵਾਰ ਹੈਗੇ, ਉਹਨਾਂ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈਗੀ ਉਹ ਜੋ ਜਲਦੀ ਤੋਂ ਜਲਦੀ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਇਹ ਘਟਨਾ ਜਿਹੜੀਆਂ ਬੰਦ ਹੋਣ। ਜੈ ਗਊ ਮਾਤਾ।